ਤਾਂ ਇਹ ਜਾਣਕਾਰੀ ਜੁੜੀ ਹੈ ਬੈਂਕ ਖਾਤਿਆਂ ਵਾਲਿਆਂ ਲਈ। ਕੱਲ੍ਹ ਤੋਂ ਤੁਹਾਡੇ ਬੈਂਕ ਖਾਤੇ ਜਿਹੜੇ ਬੰਦ ਹੋ ਸਕਦੇ ਆ, ਪੂਰੇ ਚਾਂਸ ਨੇ। ਜੇ ਬੰਦ ਨਹੀਂ ਹੋਏ ਤਾਂ ਰੁਕਾਵਟ ਜ਼ਰੂਰ ਪੈਣੀ ਹੈ। ਇਹ ਕਿੰਨ੍ਹਾਂ ਲੋਕਾਂ ਦੇ ਖਾਤੇ ਹੈ? ਇਹ ਖਾਤੇ ਆ ਉਹਨਾਂ ਲੋਕਾਂ ਦੇ ਜਿਹੜੇ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਸਕੀਮ ਜਿਹੜੀ ਦੋ ਹਜ਼ਾਰ ਚੌਦਾਂ ਪੰਦਰਾਂ ਚਲਾਈ ਗਈ, ਇਹਦੇ ਤਹਿਤ ਆਪਣੇ ਬੈਂਕ ਦੇ ਵਿੱਚ ਖਾਤੇ ਖੋਲ੍ਹੇ ਗਏ ਹੈ। ਕਿਉਂਕਿ ਇਸ ਯੋਜਨਾ ਨੂੰ ਦਸ ਸਾਲ ਹੋ ਚੁੱਕੇ ਹੈ ਤੇ ਦਸ ਸਾਲ ਬਾਅਦ ਇਹਦੇ ਵਿੱਚ K Y C ਕਰਾਉਣੀ ਜ਼ਰੂਰੀ ਹੁੰਦੀ ਹੈ ਬੈਂਕ ਅਕਾਊਂਟ ਦੀ, ਜਿਹੜਾ ਇਸ ਨਾਲ ਸੰਬੰਧਿਤ ਤੁਸੀਂ ਬੈਂਕ ਅਕਾਊਂਟ ਖੁਲਵਾਇਆ ਹੈ। ਜ਼ੀਰੋ ਬੈਲੈਂਸ ਵਾਲਾ ਇਹ ਅਕਾਊਂਟ ਹੁੰਦਾ ਹੈ। ਤਾਂ ਇਹਦੀ ਆਖਰੀ ਮਿਤੀ K Y C ਦੀ ਉਹ ਅੱਜ ਹੈ, ਯਾਨੀ ਕਿ ਤੀਹ ਸਤੰਬਰ। ਇਸ ਤੋਂ ਬਾਅਦ ਜੇਕਰ ਜਿਨ੍ਹਾਂ ਲੋਕਾਂ ਨੇ ਇਹ ਸਕੀਮ ਤਹਿਤ ਖਾਤੇ ਖੁਲਵਾਏ ਆ ਬੈਂਕਾਂ ਦੇ ਵਿੱਚ, K Y C ਨਹੀਂ ਕਰਾਉਂਦੇ, ਇਹ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ, ਤਾਂ ਉਹਨਾਂ ਦੇ ਖਾਤੇ ਆ ਜਿਹੜੇ ਬੰਦ ਹੋ ਜਾਣਗੇ। ਜੋ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾਂਦੀ ਹੈ, ਜੋ ਪੈਸੇ ਆਉਂਦੇ ਹੈ, ਉਹ ਬੰਦ ਹੋ ਜਾਣਗੇ, ਖਾਤਿਆਂ ਦੇ ਵਿੱਚ ਰੁਕਾਵਟ ਹੈ ਜਿਹੜੀ ਪੈਣੀ ਹੈ। ਤਾਂ ਹੁਣ ਤੁਸੀਂ ਇਹ K Y C ਕਿਵੇਂ ਕਰਵਾ ਸਕਦੇ ਹੋ? ਜਿੱਥੇ ਤੁਸੀਂ ਇਹ ਖਾਤਾ ਖੁਲਵਾਇਆ ਸੀ ਜਿਹੜੀ ਬੈਂਕ ਵਿੱਚ, ਉਸ ਬੈਂਕ ਦੇ ਵਿੱਚ ਜਾਣਾ ਹੈ। ਆਪਣੇ ਨਾਲ ਆਪਣਾ ਇੱਕ I D proof, ਚਾਹੇ ਆਧਾਰ ਕਾਰਡ ਲੈ ਜਿਓ, ਚਾਹੇ ਵੋਟਰ ਕਾਰਡ ਲੈ ਜਿਓ, ਚਾਹੇ ਕੋਈ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਹੈ, ਕੋਈ ਵੀ ਆਪਣਾ I D proof ਇਹ ਲਿਜਾਣਾ ਹੈ ਤੇ ਨਾਲ ਇੱਕ ਫੋਟੋ ਲਿਜਾਣੀ ਹੈ। ਦਸ ਤੋਂ ਪੰਦਰਾਂ ਮਿੰਟਾਂ ਦਾ ਕੰਮ ਹੈ। K Y C ਬਿਲਕੁਲ ਮੁਫਤ ਹੁੰਦੀ ਹੈ। K Y C ਹੁੰਦੀ ਕੀ ਹੈ? ਇਹਨੂੰ ਕਹਿੰਦੇ ਆ ਨੋ your customer, ਲੋਕਾਂ ਦੀ ਪਹਿਚਾਣ ਕਰਨੀ ਕਿ ਤੁਹਾਡਾ ਹੀ ਬੈਂਕ ਅਕਾਊਂਟ ਹੈ। ਜਿਹੜੇ ਬੰਦੇ ਦਾ ਬੈਂਕ ਅਕਾਊਂਟ ਇਸ ਸਕੀਮ ਤਹਿਤ ਖੁੱਲ੍ਹਿਆ ਹੈ, ਉਹ ਹਾਲੇ ਜਿਉਂਦਾ ਹੈ, ਸਰਕਾਰੀ ਸੇਵਾਵਾਂ ਦਾ ਲਾਭ ਲੈ ਰਿਹਾ ਹੈ, ਕਿ ਕਿਤੇ ਉਹਦੇ ਖਾਤੇ ਦੇ ਵਿੱਚੋਂ ਕੋਈ ਹੋਰ ਤਾਂ ਨਹੀਂ ਪੈਸੇ ਵਰਤੀ ਜਾਂਦਾ। ਇਹਦਾ ਇਹੀ ਮਤਲਬ ਹੁੰਦਾ ਹੈ, ਚਾਹੇ ਬੈਂਕ ਅਕਾਊਂਟ ਨਾਲ ਸੰਬੰਧਿਤ K Y C ਹੈ ਜਾਂ ਫਿਰ ਗੈਸ ਸਿਲੰਡਰ ਨਾਲ ਜਾਂ ਫਿਰ ਕੋਈ ਤੁਹਾਡਾ ਕਾਰਡ ਬਣਿਆ ਹੋਇਆ। ਇਹ ਇੱਕ ਤਰ੍ਹਾਂ ਦੀ ਵੈਰੀਫਿਕੇਸ਼ਨ ਹੁੰਦੀ ਹੈ। ਕਈਆਂ ਦੇ ਵਿੱਚ ਹਰ ਸਾਲ ਕੀਤੀ ਜਾਂਦੀ ਹੈ, ਜਿਵੇਂ ਇਹ ਸਕੀਮ ਹੈ ਪ੍ਰਧਾਨ ਮੰਤਰੀ ਜਨ ਧਨ ਯੋਜਨਾ, ਇਹਦੇ ਵਿੱਚ ਦਸ ਸਾਲ ਬਾਅਦ। ਤਾਂ ਇਸ ਯੋਜਨਾ ਨੂੰ ਆਏ ਹੋਏ ਨੂੰ ਦਸ ਸਾਲ ਹੋ ਚੁੱਕੇ ਹੈ, ਤਾਂ ਹੁਣ K Y C ਜਿਹੜੀ ਚੱਲ ਰਹੀ ਹੈ। ਇਸ ਤੋਂ ਇਲਾਵਾ ਜੁਲਾਈ ਮਹੀਨੇ ਤੋਂ ਲੈ ਕੇ ਤੀਹ ਸਤੰਬਰ ਤੱਕ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਪਿੰਡਾਂ ਦੇ ਵਿੱਚ ਕੈਂਪ ਲਗਾ ਕੇ K Y C ਕੀਤੀ ਗਈ ਹੈ। ਪੰਜਾਬ ਦੀਆਂ ਗ੍ਰਾਮ ਪੰਚਾਇਤਾਂ ਦੇ ਸਹਿਯੋਗ ਨਾਲ ਲੱਖਾਂ ਲੋਕਾਂ ਦੀ K Y C ਹੋ ਚੁੱਕੀ ਹੈ, ਪਰ ਜਿਹੜੇ ਲੋਕ ਰਹਿ ਗਏ, ਹਾਲੇ ਤੱਕ K Y C ਨਹੀਂ ਕਰਵਾਈ, ਤਾਂ ਉਹਨਾਂ ਨੂੰ ਕਰਵਾਉਣੀ ਪੈਣੀ ਹੈ, ਨਹੀਂ ਉਹਨਾਂ ਦਾ ਬੈਂਕ ਖਾਤਾ ਬੰਦ ਹੋ ਜਾਣਾ ਹੈ। ਤਾਂ K Y C ਕਿਉਂ ਜ਼ਰੂਰੀ ਹੈ? ਇਹਦੇ ਨਾਲ ਹੁੰਦਾ ਕੀ ਹੈ? ਇਹਦੇ ਨਾਲ ਤੁਹਾਡਾ ਖਾਤਾ ਚੱਲਦਾ ਰਹਿੰਦਾ ਹੈ, ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਧੋਖਾਧੜੀ ਨਹੀਂ ਹੁੰਦੀ ਤੇ ਇਹਦੀ ਜਿਹੜੀ ਵੈਲਿਡਿਟੀ ਹੈ, ਵੈਧਤਾ ਹੈ, ਉਹ ਦਸ ਸਾਲ ਦੀ ਹੁੰਦੀ ਹੈ। K Y C ਕਿਵੇਂ ਕਰਵਾਉਣੀ ਹੈ? ਸੌਖਾ ਹੀ ਕੰਮ ਹੈ। ਬੈਂਕ ਦੇ ਵਿੱਚ ਵਗ ਜਿਓ, ਆਪਣਾ I D proof ਲੈ ਜਿਓ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਹੈ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਬਾਕੀਆਂ ਤੱਕ ਜ਼ਰੂਰ ਪਹੁੰਚਾ ਦਿਓ। ਜਿਨ੍ਹਾਂ ਨੇ ਹਾਲੇ ਤੱਕ K Y C ਨਹੀਂ ਕਰਵਾਈ, ਉਹ ਕਰਵਾ ਲਿਓ।